ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ!
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਜਾਇੰਟ ਫੋਰਮ ਅਤੇ ਏਕਤਾ ਮੰਚ ਦੇ ਸੱਦੇ ਤੇ ਪਾਵਰਕਾਮ ਡਵੀਜ਼ਨ ਦਫ਼ਤਰ ਧਾਰੀਵਾਲ ਵਿਖੇ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦੇ ਡਿਵੀਜ਼ਨ ਪ੍ਰਧਾਨ ਸੁਖਵਿੰਦਰ ਸਿੰਘ ਗਿੱਲ ਅਤੇ ਮੰਡਲ ਪ੍ਰਧਾਨ ਦਵਿੰਦਰ ਸਿੰਘ ਵੜੈਚ ਦੀ ਅਗਵਾਈ ਹੇਠ ਰੋਸ ਰੈਲੀ ਕੀਤੀ ਗਈ, ਜਿਸ ਦੌਰਾਨ ਪੰਜਾਬ ਸਰਕਾਰ ਅਤੇ ਪਾਵਰਕਾਮ ਮੈਨੇਜਮੈਂਟ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਰੋਸ ਰੈਲੀ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਸੂਬਾ ਪ੍ਰਧਾਨ ਰਵੇਲ ਸਿੰਘ ਸਹਾਇਪੁਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਅਤੇ ਪਾਵਰਕਾਮ ਮੈਨੇਜਮੈਂਟ ਮੁਲਾਜ਼ਮਾਂ ਦੀਆਂ ਮੰਨੀਆਂ ਮੰਗਾਂ ਲਾਗੂ ਨਾ ਕਰਕੇ ਮੁਲਾਜ਼ਮਾਂ ਨਾਲ ਧੋਖਾ ਕਰ ਰਹੀ ਹੈ, ਜਿਸ ਕਰਕੇ ਮੁਲਾਜ਼ਮਾਂ ਅੰਦਰ ਭਾਰੀ ਰੋਸ ਪਾਇਆ ਜਾ ਰਿਹਾ ਹੈ। ਸਰਦਾਰ ਰਵੇਲ ਸਿੰਘ ਸਹਾਇਪੁਰ ਨੇ ਦੱਸਿਆ ਕਿ 31 ਜੁਲਾਈ ਨੂੰ ਚੰਡੀਗੜ੍ਹ ਵਿਖੇ ਬਿਜਲੀ ਮੰਤਰੀ ਪੰਜਾਬ ਅਤੇ ਪਾਵਰਕਾਮ ਮੈਨੇਜਮੈਂਟ ਨਾਲ ਮੀਟਿੰਗ ਤੈਅ ਹੋਈ। ਜੇਕਰ ਮੀਟਿੰਗ ਦੌਰਾਨ ਮੰਨੀਆਂ ਮੰਗਾਂ ਲਾਗੂ ਨਾ ਕੀਤੀਆਂ ਤਾਂ ਸੂਬੇ ਭਰ ਵਿੱਚ ਤਿੱਖਾ ਸੰਘਰਸ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪਾਵਰਕਾਮ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੀ ਹੋਵੇਗੀ। ਇਸ ਮੌਕੇ ਤੇ ਸੁਖਵਿੰਦਰ ਸਿੰਘ ਗਿੱਲ, ਮਖਵਿੰਦਰ ਸਿੰਘ ਖਾਲਸਾ, ਦਵਿੰਦਰ ਸਿੰਘ ਵੜੈਚ, ਅੰਮ੍ਰਿਤਪਾਲ ਸਿੰਘ ਕੈਸ਼ੀਅਰ ਤੋਂ ਇਲਾਵਾ ਹੋਰ ਬੁਲਾਰਿਆਂ ਨੇ ਕਿਹਾ ਕਿ ਗੰਦੀ ਅਤੇ ਭੈੜੀ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਮੁਲਾਜ਼ਮਾਂ ਨੂੰ ਅਣਗੌਲਿਆ ਕਰ ਰਹੀ ਹੈ ਅਤੇ ਸਾਰੇ ਮੁਲਾਜ਼ਮਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਮੁਲਾਜ਼ਮ ਵਿਰੋਧੀ ਨੀਤੀਆਂ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਇਸ ਮੌਕੇ ਤੇ ਸੁਪਰਡੈਂਟ ਮੈਡਮ ਬਲਵਿੰਦਰ ਕੌਰ, ਜਸਵਿੰਦਰ ਸਿੰਘ ਐਚਡੀਐਮ, ਰਜਿੰਦਰ ਸਿੰਘ, ਕੁਲਦੀਪ ਸਿੰਘ, ਹਰਵਿੰਦਰ ਸਿੰਘ ਕਲੇਰ, ਜਵਾਹਰ ਸਿੰਘ ਕਲੇਰ, ਕੁਲਜੀਤ ਸਿੰਘ, ਸੁਖਬੀਰ ਸਿੰਘ, ਜਤਿੰਦਰ ਗਗਨ, ਪਵਨ ਕੁਮਾਰ, ਜਤਿੰਦਰਪਾਲ, ਮੈਡਮ ਸਨਮਦੀਪ ਕੌਰ, ਮੈਡਮ ਬਲਵਿੰਦਰ ਕੌਰ, ਸੋਨੀਆ, ਮੈਡਮ ਰਾਜਵਿੰਦਰ ਕੌਰ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਖਬਰ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਜਿਹੜਾ ਰੋਸ ਧਰਨਾ ਡਿਵੀਜ਼ਨ ਪੱਧਰ ਤੇ ਕੀਤਾ ਜਾ ਰਿਹਾ ਵਾ, ਕਿਸ ਸੰਬੰਧ 'ਚ ਕੀਤਾ ਜੀ?
ਇਹ ਜੀ ਸਾਡੇ ਪੰਜਾਬ ਦੇ ਜਾਇੰਟ ਫੋਰਮ ਔਰ ਏਕਤਾ ਮੰਚ ਦੇ ਫੈਸਲੇ ਮੁਤਾਬਕ ਜਿਹੜਾ ਸਾਡਾ ਥੜਾ ਬਣਿਆ, ਜੋ ਸਾਡੀਆਂ ਮੰਗਾਂ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਨੇ ਮੰਨੀਆਂ ਸੀ, ਉਹ ਵੀ ਲਾਗੂ ਨਹੀਂ ਕਰ ਰਹੇ। ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਇਹ ਜਿਹੜੇ ਅਸੀਂ 2 ਦਿਨ ਦੀਆਂ ਰੋਸ ਰੈਲੀਆਂ ਕੀਤੀਆਂ, ਕਿਉਂਕਿ ਸਾਡੇ ਬਹੁਤ ਸਾਰੇ ਮਸਲੇ ਨੇ ਜਿਹੜੇ ਪੰਜਾਬ ਦੀ ਸਰਕਾਰ ਦੇ ਲੈਵਲ ਤੇ ਔਰ ਮੈਨੇਜਮੈਂਟ ਲੈਵਲ ਤੇ ਨੇ, ਜਿਨ੍ਹਾਂ ਨੂੰ ਉਹ ਮੰਨ ਲੈਂਦੇ ਆ ਟੇਬਲ ਦੇ ਉੱਤੇ ਪਰ ਲਾਗੂ ਨਹੀਂ ਕਰਦੇ। ਇਸ ਕਰਕੇ 2 ਦਿਨ ਦੀਆਂ ਜਿਹੜੀਆਂ ਅਸੀਂ ਰੋਸ ਰੈਲੀਆਂ ਕੀਤੀਆਂ ਸਮੁੱਚੇ ਪੰਜਾਬ ਦੇ ਅੰਦਰ, ਇਸ ਕਰਕੇ ਕੀਤੀਆਂ ਕਿ ਜਿਹੜੀਆਂ ਸਾਡੀਆਂ ਮੰਨੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਮੰਗਾਂ ਦੇ ਉੱਤੇ ਗੱਲ ਚੱਲ ਰਹੀ ਆ ਉਹਨਾਂ ਨੂੰ ਤੁਰੰਤ ਸਾਨੂੰ ਮੀਟਿੰਗ ਦੇ ਕੇ ਕਿ ਉਹ ਜਿਹੜਾ ਵਾ ਫੈਸਲੇ ਕੀਤੇ ਜਾਣ। ਔਰ ਇਹਦੇ ਨਾਲ ਹੀ ਜਿਵੇਂ ਕਿ ਕੱਲ੍ਹ ਸਾਡਾ 31 ਤਰੀਕ ਨੂੰ ਬਿਜਲੀ ਮੰਤਰੀ ਪੰਜਾਬ ਔਰ ਮੈਨੇਜਮੈਂਟ ਦੇ ਨਾਲ ਚੰਡੀਗੜ੍ਹ ਵਿਖੇ ਮੀਟਿੰਗ ਹੋ ਰਹੀ ਆ, ਉਹਦੇ ਵਾਸਤੇ ਵੀ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਮੁਲਾਜ਼ਮਾਂ ਦੇ ਵਿੱਚ ਕਿੰਨਾ ਭਾਰੀ ਰੋਹ ਤੇ ਰੋਸ ਆ ਕਿ ਜੇ ਤੁਸੀਂ ਇਹ ਹੁਣ ਸਾਡੀ ਕੱਲ੍ਹ ਨੂੰ ਗੱਲ ਮੰਗਾਂ ਨਾ ਮੰਨੀਆਂ ਤੇ ਆਉਣ ਵਾਲੇ ਦਿਨਾਂ 'ਚ, ਜਿਵੇਂ ਕਿ ਪੈਡੀ ਸੀਜ਼ਨ ਚੱਲ ਰਿਹਾ, ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤਿੱਖਾ ਕਰਕੇ ਤੇ ਇਸ ਲੜਾਈ ਨੂੰ ਜਿਹੜਾ ਵਾ ਉਹ ਸਿਖਰ ਤੇ ਪਹੁੰਚਾਇਆ ਜਾਵੇਗਾ। ਸਾਡਾ ਮੁੱਖ ਮਕਸਦ ਇਹ ਸੀ।
ਕੀ ਗੱਲ ਆ ਕਿ ਮੈਨੇਜਮੈਂਟ ਚਾਹੇ ਪੰਜਾਬ ਸਰਕਾਰ ਇਗਨੋਰ ਕਿਉਂ ਕੀਤਾ ਜਾ ਰਿਹਾ ਜੀ ਤੁਹਾਡੀਆਂ ਮੰਗਾਂ ਦੇ?
ਇਹ ਜੀ ਮੈਂ ਤੇ ਇਹ ਸਮਝਦਾ ਵੀ ਮਾੜੀ ਜਿਹੜੀ ਮੈਨੇਜਮੈਂਟ ਆਉਣੀ ਤੇ ਮਾੜੀ ਸਰਕਾਰ ਆਉਣਾ। ਅੱਗੇ ਮੈਨੇਜਮੈਂਟ ਹੁੰਦੀ ਸਾਡੀ, ਉਹਦੇ ਚ ਦਮ ਹੁੰਦਾ ਸੀ ਕਿ ਉਹ ਸਰਕਾਰ ਜਾਂ ਮੁਲਾਜ਼ਮਾਂ ਦੇ ਨਾਲ ਜਿਹੜੀ ਗੱਲ ਕਰਦੇ ਸੀ ਉਹਨੂੰ ਪੂਰਾ ਕਰਦੇ ਸੀ, ਮੁਲਾਜ਼ਮਾਂ ਨਾਲ ਗੱਲ ਕਰਕੇ ਸਰਕਾਰ ਤੋਂ ਗੱਲ ਮਨਵਾਉਂਦੇ ਸੀ। ਪਰ ਹੁਣ ਜੋ ਉਹੋ ਜਿਹੀ ਸਰਕਾਰ ਤੇ ਉਹੋ ਜਿਹੀ ਸਾਡੀ ਮੈਨੇਜਮੈਂਟ, ਨਿਕੰਮੀ ਆ ਗਈ ਆ। ਮੈਂ ਸਮਝਦਾ ਵੀ ਸ਼ਾਇਦ ਮੈਂ ਆਪਣੀ ਸਾਰੀ ਨੌਕਰੀ ਤੇ ਜ਼ਿੰਦਗੀ ਦੇ ਵਿੱਚ ਇੰਨੀ ਮਾੜੀ ਮੈਨੇਜਮੈਂਟ ਨਾ ਵੇਖੀ ਹੋਈ ਤੇ ਇੰਨੀ ਮਾੜੀ ਸਰਕਾਰ ਨਾ ਵੇਖੀ ਹੋਈ ਕਿ ਜਿਹੜੀ ਪੰਜਾਬ ਔਰ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕਰਕੇ ਧੋਖਾ ਕਰ ਰਹੀ ਹੈ ਸ਼ਰੇਆਮ, ਔਰ ਗੱਲਾਂ ਦੇ ਵਿੱਚ ਜਿਹੜੀ ਆ ਇਹ ਬੜਾ ਵੱਡਾ ਕੜਾਹ ਪਕਾਉਂਦੇ ਆ, ਪਰ ਪ੍ਰੈਕਟੀਕਲੀ ਜਿਹੜੀ ਆ ਨਾ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਨਾ ਪੰਜਾਬ ਦੀ ਸਰਕਾਰ ਕਿਸੇ ਵੀ ਤਰ੍ਹਾਂ ਪੰਜਾਬ ਦੇ ਲੋਕਾਂ ਔਰ ਮੁਲਾਜ਼ਮਾਂ ਦੇ ਹਿੱਤ ਵਿੱਚ ਕੋਈ ਕੰਮ ਨਹੀਂ ਕਰ ਰਹੀ।
ਸਰ, ਪਾਵਰਕਾਮ ਦੇ ਆ ਪਿਛਲੇ ਦਿਨਾਂ 'ਚ ਹੀ ਮੰਦਭਾਗੀਆਂ ਘਟਨਾ ਵਾਪਰੀਆਂ ਵਾ, ਤੁਹਾਡੇ ਜਿਹੜੇ ਮੁਲਾਜ਼ਮ ਆ ਕੁਝ ਮਤਲਬ ਬੱਤੀ ਨਾਲ ਲੱਗ ਗਏ, ਕਰੰਟ ਲੱਗਿਆ ਵਾ। ਕੀ ਕਾਰਨ ਸਮਝਦੇ ਹੋ? ਕੋਈ ਕਮੀ ਆ ਮੁਲਾਜ਼ਮਾਂ ਦੀ? ਕੀ ਕਾਰਨ ਆ? ਕਿਹਨੂੰ ਜ਼ਿੰਮੇਵਾਰ ਸਮਝਦੇ?
ਮੁਲਾਜ਼ਮਾਂ ਦੀ ਬਹੁਤ ਵੱਡੀ ਕਮੀ ਆ ਜੀ। ਸੰਨ 85 ਦੇ ਵਿੱਚ 1,25,000 ਮੁਲਾਜ਼ਮ ਹੁੰਦਾ ਸੀ, 10 ਲੱਖ ਕਨੈਕਸ਼ਨ ਹੁੰਦਾ ਸੀ। ਅੱਜ 32,000 ਮੁਲਾਜ਼ਮ ਰਹਿ ਗਿਆ ਤੇ 1.25 ਕਰੋੜ ਕਨੈਕਸ਼ਨ ਹੋ ਗਿਆ। ਇਸ ਕਰਕੇ ਘਾਟ ਤੁਸੀਂ ਆਪ ਹੀ ਮਹਿਸੂਸ ਕਰ ਸਕਦੇ ਹੋ ਕਿ ਕੰਮ ਦੀ ਬੋਝ ਕਿੰਨਾ ਵਧਿਆ ਤੇ ਮੁਲਾਜ਼ਮ ਕਿੰਨੇ ਘਟੇ। ਪਰ ਇਹਦੇ ਨਾਲ ਨਾਲ ਜਿਹੜੇ ਵੀ ਸਾਡੇ ਬੱਚੇ ਭਰਤੀ ਹੋਏ ਆ, ਉਹਨਾਂ ਦੇ ਉੱਤੇ ਇਹਨਾਂ ਨੇ ਪ੍ਰੈਸ਼ਰ ਪਾ ਕੇ ਉਹਨਾਂ ਦੀ ਬਣਦੀਆਂ ਡਿਊਟੀਆਂ ਨਾ ਲੈ ਕੇ, ਜਿਹੜੀਆਂ ਉਹਨਾਂ ਡਿਊਟੀਆਂ ਨਹੀਂ ਕਰਨੀਆਂ ਬਣਦੀਆਂ, ਉਹਨਾਂ ਕੋਲ ਲਈਆਂ ਜਾ ਰਹੀਆਂ। ਇਸ ਕਰਕੇ ਹਾਦਸਿਆਂ ਦਾ ਕਾਰਨ ਬਣ ਰਿਹਾ। ਔਰ ਇਹ ਸਾਡੇ ਨਾਲ ਇਹਨਾਂ ਨੇ ਇਹ ਵੀ ਮੀਟਿੰਗ 'ਚ ਵਾਅਦਾ ਕੀਤਾ ਸੀ ਕਿ ਜਿਹੜੇ ਹਾਦਸੇ ਦੇ ਵਿੱਚ ਕੰਮ ਕਰਦਿਆਂ ਬਿਜਲੀ ਮੁਲਾਜ਼ਮ ਸ਼ਹੀਦ ਹੋਣਗੇ, ਉਹਨਾਂ ਨੂੰ ਜਿਸ ਤਰ੍ਹਾਂ ਮਿਲਟਰੀ ਦੇ ਵਿੱਚ ਜਾਂ ਇੰਡੀਅਨ ਗਵਰਨਮੈਂਟ ਸਰਕਾਰ ਜਿਹੜੀ ਆ, ਜਿਹੜਾ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਰੁਪਈਆ ਤੇ ਇੱਕ ਪਰਿਵਾਰ ਦੇ ਜੀਅ ਨੂੰ ਉਹਦੀ ਯੋਗਤਾ ਦੇ ਮੁਤਾਬਕ ਨੌਕਰੀ ਦੇਵੇਗੀ, ਉਹਦੇ ਉੱਤੋਂ ਵੀ ਇਹ ਮੁੱਕਰ ਰਹੇ ਆ, ਕਿਉਂਕਿ ਇਹ ਇੱਕ ਜਿਹੜੀ ਨੌਕਰੀ ਆ ਤਰਸ ਦਾ ਆਧਾਰ ਕਹਿ ਕੇ ਦੇ ਰਹੇ ਆ। ਇੱਕ ਪੜ੍ਹੇ ਲਿਖੇ ਬੱਚੇ ਨੂੰ ਇਹ ਕਲਾਸ 4 ਜਿਹੜੀ ਆ ਨੌਕਰੀ ਦੇ ਰਹੇ ਆ। ਇੱਕ ਡਿਗਰੀ ਹੋਲਡਰ ਬੱਚੇ ਨੂੰ ਇਹ ਬਿਲਕੁਲ ਉਹਦੇ ਥੱਲੇ ਦੀ ਲੈਵਲ ਦੀ ਜਿਹੜੀ ਨੌਕਰੀ ਦੇ ਰਹੇ ਆ। ਅਸੀਂ ਜਦ ਕਿ ਇਹਨਾਂ ਕੋਲ ਮੰਗ ਕਰਦੇ ਹਾਂ ਕਿ ਜੋ ਉਹਦੀ ਕੁਆਲੀਫਿਕੇਸ਼ਨ ਆ, ਉਹਦੇ ਮੁਤਾਬਕ ਨੌਕਰੀ ਤੇ 1 ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਦਿੱਤਾ ਜਾਵੇ। ਔਰ ਸਭ ਤੋਂ ਵੱਡੀ ਗੱਲ ਕਿ ਇਹ ਹਾਦਸੇ ਨਾ ਹੋਣ, ਇਹਨਾਂ ਨੂੰ ਰੋਕਣ ਵਾਸਤੇ ਬਣਦੀ ਡਿਊਟੀ ਲਈ ਜਾਵੇ। ਜਿਹੜੀ ਬੰਦੇ ਦੀ ਜਿਹੜੀ ਡਿਊਟੀ ਬਣਦੀ ਆ, ਉਹ ਲਈ ਜਾਵੇ। ਉਹਦੇ ਉੱਤੇ ਪ੍ਰੈਸ਼ਰ ਪਾ ਕੇ ਉਹਦੇ ਕੋਲੋਂ ਇਹ ਨਾ ਹੋਵੇ ਕਿ ਉਹ ਸਹਾਇਕ ਲਾਈਨਮੈਨ ਲੱਗਾ ਤੇ ਉਹਦੇ ਕੋਲੋਂ ਜੇਈ ਦਾ ਵੀ ਕੰਮ ਲਈ ਚਲੋ, ਲਾਈਨਮੈਨ ਦਾ ਵੀ ਕੰਮ ਲਈ ਚਲੋ, ਜਿੱਥੇ ਜੀ ਕਰਦਾ ਉਹਨੂੰ ਲਾ ਕੇ। ਤੇ ਜਦ ਕਿ ਇੱਕ ਠੇਕੇਦਾਰੀ ਸਿਸਟਮ ਨੇ ਸਾਡਾ ਬੜਾ ਵੱਡਾ ਨੁਕਸਾਨ ਕੀਤਾ, ਕਿਉਂਕਿ ਸਬ ਮਿਆਰੀ ਕੰਮ ਕਰਕੇ ਉਹਨਾਂ ਨੇ ਜੋ ਸਾਡਾ ਇਨਫਰਾਸਟ੍ਰਕਚਰ ਜਿਹੜਾ ਖੜਾ ਕੀਤਾ, ਉਹਦੇ ਨਾਲ ਵੀ ਸਾਨੂੰ ਬੜਾ ਵੱਡਾ ਧੋਖਾ ਹੁੰਦਾ, ਕਿਉਂਕਿ ਕੰਮ ਕਰਦਿਆਂ ਜਿਹੜਾ ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੇ ਕੰਮ ਜਗ੍ਹਾ ਸਹੀ ਹੋਇਆ, ਕਿਹੜਾ ਗਲਤ ਹੋਇਆ। ਅਸੀਂ ਇਹ ਵੀ ਬੇਨਤੀ ਕਰਾਂਗਾ ਕਿ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਭਰਤੀ ਕੀਤੀ ਜਾਵੇ, ਬੇਰੁਜ਼ਗਾਰੀ ਖਤਮ ਹੋਵੇ, ਸਾਡੇ ਬੱਚੇ ਵਿਦੇਸ਼ਾਂ ਨੂੰ ਜਾਣ ਦੀ ਬਜਾਏ ਆਪਣੇ ਦੇਸ਼ ਦੇ ਵਿੱਚ ਜਿਹੜੀ ਆ ਉਹ ਸੇਵਾ ਕਰਨ।
ਹਾਂਜੀ ਸਰ, ਦੱਸ ਦਿਓ, ਅੱਜ ਰੋਸ ਰੈਲੀ ਹੋਈ ਆ ਤੇ ਕੀ ਮੰਗਾਂ ਆਪਣੀਆਂ?
ਅੱਜ ਦੀ ਜੋ ਰੋਸ ਰੈਲੀ ਦੇ ਵਿੱਚ ਸਾਰੇ ਅਸੀਂ ਇਕੱਠੇ ਹੋਏ ਆਂ, ਸਾਡੀਆਂ ਜੋ ਪੰਜਾਬ ਸਰਕਾਰ ਨੇ ਔਰ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ, ਪੀਐਸਪੀਸੀਐਲ ਦੀ ਮੈਨੇਜਮੈਂਟ ਜੋ ਸਾਡੀਆਂ ਮੰਗਾਂ ਮੰਨੀਆਂ ਸੀ, ਉਹ ਮੰਗਾਂ ਸਾਡੀਆਂ ਨਹੀਂ ਲਾਗੂ ਕੀਤੀਆਂ। ਇਸ ਕਰਕੇ ਇਸ ਰੋਸ ਮਾਰਚ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਨਾਲ ਹੀ ਅਸੀਂ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਜਿੰਨੀਆਂ ਵੀ ਸਾਡੀਆਂ ਪੁਰਾਣੀਆਂ ਮੰਗਾਂ, ਜਿਨ੍ਹਾਂ ਵਿੱਚ ਡੀਏ ਦੀਆਂ ਕਿਸ਼ਤਾਂ ਸਾਡੀਆਂ ਪੈਂਡਿੰਗ ਪਈਆਂ ਹਨ, 1/1/2016 ਤੋਂ 30/6/2021 ਤੱਕ ਦਾ ਏਰੀਅਰ ਔਰ ਅਤੇ ਸਾਡੀ ਜੋ ਲੀਵ ਐਨਕੈਸ਼ਮੈਂਟ ਦੇ ਬਕਾਏ ਪਏ ਨੇ, ਉਹ ਸਾਰੇ ਸਾਡੇ ਲੀਵ ਐਨਕੈਸ਼ਮੈਂਟ ਦੇ ਬਕਾਏ ਸਰਕਾਰਾਂ ਸਾਡੀਆਂ ਰਿਲੀਜ਼ ਕਰਨ। ਇਹ ਨਾ ਹੋਵੇ ਕਿ ਸਾਨੂੰ ਕੋਈ ਰੋਸ਼ ਕਰਨਾ ਪਵੇ ਔਰ ਸਾਨੂੰ ਸੜਕਾਂ ਤੇ ਉਤਰਨਾ ਪਵੇ। ਔਰ ਭਵਿੱਖ ਦੇ ਵਿੱਚ ਅਸੀਂ ਮੈਨੇਜਮੈਂਟ ਤੋਂ ਆਸ ਕਰਦੇ ਹਾਂ ਕਿ ਮੈਨੇਜਮੈਂਟ ਸਾਡੇ ਫੈਸਲੇ ਜੋ ਸਾਡੇ ਟੇਬਲ ਟਾਕ ਸਾਡੇ ਨਾਲ ਮੈਨੇਜਮੈਂਟ ਨੇ ਕੀਤੀ ਹੈ, ਸਾਡੀਆਂ ਮੰਗਾਂ ਮੰਨੀਆਂ ਨੂੰ ਲਾਗੂ ਕਰਨ ਔਰ ਅਸੀਂ ਆਪਦੀ ਜਿਹੜੀ ਡਿਊਟੀ ਹੈ ਉਹ ਤਨਦੇਹੀ ਨਾਲ ਨਿਭਾ ਸਕੀਏ।